ਗੜੇ ਬੜੇ ਮੋਟੇ ਗੜੇ ਪੈ ਰਹੇ, ਐਂ ਜਾਪਦਾ ਜਿਵੇਂ ਸ਼ੀਸ਼ੇ ਟੁੱਟ ਜਾਣੇ ਆ ਗੱਡੀ ਦੇ, ਐਡੇ ਜ਼ੋਰ ਦੀ ਮੋਟੇ ਮੋਟੇ ਗੜੇ।
ਆ ਵੇਖੋ, ਐਡੇ ਐਡੇ ਸਾਈਜ਼ ਦੇ ਗੜੇ ਪਏ ਜੇ।
ਤੇ ਪੰਜਾਬ ਵਿੱਚ ਇੱਕ ਵਾਰ ਫਿਰ ਤੋਂ ਮੀਂਹ ਅਤੇ ਗੜੇਮਾਰੀ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ। ਪੰਜਾਬ ਵਿੱਚ ਬਾਅਦ ਦੁਪਹਿਰ ਤੇਜ਼ ਹਵਾਵਾਂ ਦੇ ਨਾਲ ਗੜੇਮਾਰੀ ਅਤੇ ਮੀਂਹ ਨੇ ਦਸਤਕ ਦਿੱਤੀ ਹੈ। ਬਹੁਤੀਆਂ ਥਾਵਾਂ ਤੇ ਪੰਜਾਬ ਵਿੱਚ ਤੇਜ਼ ਹਵਾਵਾਂ ਚੱਲੀਆਂ, ਜਿਸ ਤੋਂ ਬਾਅਦ ਤੇਜ਼ ਮੀਂਹ ਆਇਆ ਅਤੇ ਗੜੇਮਾਰੀ ਵੀ ਨਾਲੋਂ ਨਾਲ ਸ਼ੁਰੂ ਹੋ ਗਈ। ਤਸਵੀਰਾਂ ਤਰਨਤਾਰਨ, ਜ਼ੀਰਾ, ਹਰੀਕੇ ਪੱਤਣ, ਬਰਨਾਲਾ, ਮਾਨਸਾ ਦੀਆਂ ਨੇ, ਜਿੱਥੇ ਕਿ ਬਾਅਦ ਦੁਪਹਿਰ ਤੇਜ਼ ਹਵਾਵਾਂ ਦੇ ਨਾਲ ਕਈ ਥਾਈਂ ਸੁੱਕੇ ਗੜੇ ਡਿੱਗੇ, ਜਦਕਿ ਕਈ ਥਾਈਂ ਮੀਂਹ ਅਤੇ ਗੜੇਮਾਰੀ ਨਾਲੋਂ ਨਾਲ ਹੁੰਦੇ ਵੀ ਨਜ਼ਰ ਆਏ।
ਜੀਰਾ ਸ਼ਹਿਰ ਦੀਆਂ ਤਸਵੀਰਾਂ ਵਿਖਾ ਰਹੇ ਤੁਹਾਨੂੰ ਚੌਂਕ ਦੀਆਂ। ਗੜੇ ਬੜੇ ਮੋਟੇ ਗੜੇ ਪੈ ਰਹੇ, ਐਂ ਜਾਪਦਾ ਜਿਵੇਂ ਸ਼ੀਸ਼ੇ ਟੁੱਟ ਜਾਣੇ ਆ ਗੱਡੀ ਦੇ, ਐਡੇ ਜ਼ੋਰ ਦੀ ਮੋਟੇ ਮੋਟੇ ਗੜੇ ਜਿਹੜੇ ਡਿੱਗ ਰਹੇ ਨੇ। ਤੁਸੀਂ ਤਸਵੀਰਾਂ ਵੇਖ ਰਹੇ ਹੋ, ਧਰਤੀ ਥੱਲਿਓਂ ਚਿੱਟੀ ਹੁੰਦੀ ਨਜ਼ਰ ਆ ਰਹੀ ਹੈ, ਇੰਨਾ ਗੜਾ ਪੈ ਰਿਹਾ ਹੈ। ਪਹਿਲਾਂ ਕਣੀਆਂ ਪਈਆਂ, ਫਿਰ ਵਾਹਵਾ ਮੀਂਹ ਤੇਜ਼ ਆਇਆ, ਹੁਣ ਗੜੇ ਆਏ ਨੇ। ਅਸੀਂ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ, ਮਾਲਕਾ ਫਸਲ ਪੱਕੀ ਹੋਈ ਆ, ਕਿਸਾਨਾਂ ਨੂੰ ਕੁਝ ਦਿਨ।
ਤਾਂ ਪੰਜਾਬ ਵਿੱਚ ਹਾੜੀ ਦੀ ਫਸਲ ਪੂਰੀ ਤਰ੍ਹਾਂ ਪੱਕ ਕੇ ਤਿਆਰ ਹੋ ਚੁੱਕੀ ਹੈ। ਕੁਝ ਥਾਵਾਂ ਤੇ ਕਿਸਾਨਾਂ ਵੱਲੋਂ ਕਣਕਾਂ ਵੱਢ ਲਈਆਂ ਗਈਆਂ ਨੇ ਅਤੇ ਫਸਲ ਮੰਡੀਆਂ 'ਚ ਪਹੁੰਚ ਚੁੱਕੀ ਹੈ, ਜਦਕਿ ਕਈ ਥਾਈਂ ਫਸਲਾਂ ਪੱਕ ਕੇ ਪੂਰੀ ਤਰ੍ਹਾਂ ਤਿਆਰ ਨੇ, ਜਿਨ੍ਹਾਂ ਨੂੰ ਕਿ ਦੋ ਚਾਰ ਦਿਨਾਂ ਵਿੱਚ ਕਿਸਾਨ ਵੱਢਣ ਨੂੰ ਤਿਆਰ ਬੈਠੇ ਸੀ, ਪਰ ਇਸ ਬੇਮੌਸਮੀ ਬਰਸਾਤ ਨੇ ਕਿਸਾਨਾਂ ਦੇ ਸਾਹ ਸੂਤ ਦਿੱਤੇ ਨੇ। ਹਾਲਾਂਕਿ ਹੁਣ ਤੱਕ ਮਿਲੀਆਂ ਰਿਪੋਰਟਾਂ ਮੁਤਾਬਕ ਪੰਜਾਬ ਵਿੱਚ ਇਸ ਵਾਰ ਫਸਲਾਂ ਦੀ ਰਿਕਾਰਡ ਤੋੜ ਪੈਦਾਵਾਰ ਹੋਈ ਸੀ, ਪਰ ਇਸ ਮੀਂਹ ਕਾਰਨ ਹੁਣ ਫਸਲਾਂ ਦਾ ਵੱਡਾ ਨੁਕਸਾਨ ਹੋਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ।
ਦੇਖੋ ਜੀ, ਕਿੰਨਾ ਮੀਂਹ ਪੈ ਰਿਹਾ ਹੈ। ਇਹ ਰੱਬ ਦਾ ਬਹੁਤ ਜ਼ਿਆਦਾ ਧੱਕਾ ਹੈਗਾ। ਹੁਣ ਕਿਸੇ ਦੀ ਫਸਲ ਪੱਕੀ ਪਈ ਹੈ, ਖੜੀ ਹੈ ਖੇਤ 'ਚ, ਕਿਸੇ ਦਾ ਅੱਧ ਵਿਚਾਲਾ ਹੋ ਰਿਹਾ ਹੈ। ਸਾਲ ਭਰ ਦੀ ਖੇਤੀ ਹੈ।
ਨਾਲ ਦਿੱਤਾ ਉਹਨਾਂ ਨੂੰ ਸਾਢੇ ਪੰਤਾਲੀ ਸੌ ਤੇ ਦੋ ਸੌ ਰੁਪਇਆ ਫਿੱਟ।
ਤਾਂ ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਵਿੱਚ ਤੇਜ਼ ਗਰਮੀ ਪੈ ਰਹੀ ਸੀ। ਹਾਲਾਂਕਿ ਕਦੇ ਕਦਾਈ ਬੱਦਲ ਅਸਮਾਨ ਨੂੰ ਘੇਰੀ ਨਜ਼ਰ ਆਉਂਦੇ ਸੀ, ਪਰ ਇਸ ਮੀਂਹ ਨੇ ਹੁਣ ਕਿਸਾਨਾਂ ਦੀਆਂ ਪੱਕੀਆਂ ਖੜੀਆਂ ਫਸਲਾਂ ਨੂੰ ਪੂਰੀ ਤਰ੍ਹਾਂ ਬਰਬਾਦ ਕਰ ਦਿੱਤਾ ਹੈ। ਬੇਸ਼ੱਕ ਇਸ ਮੀਂਹ ਨਾਲ ਵੱਧ ਰਹੇ ਤਾਪਮਾਨ ਵਿੱਚ ਥੋੜੀ ਬਹੁਤ ਗਿਰਾਵਟ ਆਏਗੀ ਅਤੇ ਆਮ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ, ਪਰ ਇਸ ਮੀਂਹ ਨੇ ਕਿਸਾਨਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਬਰਬਾਦ ਕਰ ਦਿੱਤੀਆਂ ਨੇ। ਫਿਲਹਾਲ ਪੰਜਾਬ ਦੇ ਤਰਨਤਾਰਨ, ਜ਼ੀਰਾ, ਹਰੀਕੇ ਪੱਤਣ, ਬਰਨਾਲਾ, ਮਾਨਸਾ ਸਣੇ ਜ਼ਿਆਦਾਤਰ ਖੇਤਰਾਂ ਵਿੱਚ ਮੀਂਹ ਅਤੇ ਗੜੇਮਾਰੀ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ ਅਤੇ ਅੱਜ ਅੱਧੀ ਰਾਤ ਤੱਕ ਇਹ ਦੌਰ ਇਸੇ ਤਰ੍ਹਾਂ ਜਾਰੀ ਰਹਿਣ ਦੇ ਅਨੁਮਾਨ ਜਤਾਏ ਗਏ ਨੇ। Bureau report, Central Punjab T V.